ਵੀ ਪਹੁੰਚ ਗਏ ਆ day to day grocery store. Perfume ਯਾਰ ਸੱਚੀ ਯਾਰ, ਮਤਲਬ Dubai ਦੇ ਵਿੱਚ ਕਾਫੀ ਸਸਤੇ ਨੇ ਆਪਣੇ ਇੰਡੀਆ ਨਾਲੋਂ। ਓਏ ਐਨੀ ਸ਼ਾਪਿੰਗ ਕਰਕੇ ਕੱਪੜਿਆਂ 'ਚ ਦੇਖੋ ਯਾਰ ਵੈਰਾਈਟੀਆਂ ਇੰਨੀਆਂ ਕੁ ਨੇ ਨਾ। ਦੇਖੋ ਟੀ-ਸ਼ਰਟਸ ਕਿੰਨੀਆਂ ਅੱਛੀਆਂ। ਲੋ ਵੀ ਪਾ ਲਏ ਨੇ Sheikh ਆਂ ਵਾਲੇ ਕੱਪੜੇ। ਲੋ ਜੀ, ਪਹੁੰਚ ਗਏ ਅੰਦਰ Desertsafari ਦੇ ਕੈਂਪ। ਲੋ ਯਾਰ, ਚੈੱਕ ਕਰੋ ਤੁਸੀਂ ਮਾਹੌਲ। ਲਓ ਜੀ, ਫਿਰ ਹੋ ਗਈ ਸ਼ੁਰੂ Desertsafari. ਓਏ! ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਪਹੁੰਚੇ ਹੋਏ ਹਾਂ Dubai ਤੇ ਕੱਲ ਯਾਰ ਆਪਣਾ ਢੋ ਕਰੂਜ਼ ਸੀਗਾ, ਰਾਤੀ ਤੁਹਾਨੂੰ ਮੈਂ ਤੁਹਾਨੂੰ ਦਿਖਾਇਆ ਤੇ ਬਹੁਤ ਨਜ਼ਾਰਾ ਆਇਆ ਯਾਰ, ਮਤਲਬ ਬਹੁਤ ਘੁੰਮਣ ਵਾਲੀ ਜਗ੍ਹਾ। ਉੱਥੇ ਹੀ ਤੁਹਾਡਾ ਡਿਨਰ ਹੁੰਦਾ ਤੇ ਡਿਨਰ ਵੈਸੇ ਕੁਝ ਜ਼ਿਆਦਾ ਖਾਸ ਨਹੀਂ ਹੁੰਦਾ, ਠੀਕ ਹੁੰਦਾ, ਪਰ ਚਲੋ ਹਾਂ ਵਧੀਆ ਹੁੰਦਾ। ਤੇ ਅੱਜ ਯਾਰ ਆਪਾਂ ਅੱਜ ਦਾ ਪਲਾਨ ਇਹ ਹੈ ਕਿ ਅੱਜ ਆਪਾਂ ਸ਼ਾਪਿੰਗ ਕਰਾਂਗੇ, ਕਿਉਂਕਿ ਯਾਰ ਆਪਾਂ ਸ਼ਾਪਿੰਗ ਨਹੀਂ ਕੀਤੀ ਤੇ ਸ਼ਾਪਿੰਗ ਕਰਾਂਗੇ ਯਾਰ ਆਪਾਂ। ਤੇ ਸ਼ਾਪਿੰਗ ਤੋਂ ਇਲਾਵਾ ਇੱਕ ਚੀਜ਼ ਹੋਰ ਵੀ ਹੈ ਕਿ ਅੱਜ ਆਪਣੀ ਹੈਗੀ ਹੈ Desertsafari, ਤੇ Desertsafari ਤੇ ਵੀ ਤੁਹਾਨੂੰ ਘੁਮਾਵਾਂਗਾ। ਉਹ ਕੀ ਹੁੰਦਾ ਕਿ ਰੇਗਿਸਤਾਨ ਦੇ ਵਿੱਚ ਆਪਾਂ ਜਾਵਾਂਗੇ ਫੋਰ ਬਾਈ ਫੋਰ ਦੀ ਗੱਡੀ ਦੇ ਵਿੱਚ ਤੇ ਉੱਥੇ ਘੁੰਮਾਂਗੇ। ਬਹੁਤ ਨਜ਼ਾਰੇਦਾਰ ਚੀਜ਼ ਹੁੰਦੀ ਹੈ ਯਾਰ। ਉੱਥੇ ਰਾਤ ਨੂੰ ਕੈਮਲ ਰਾਈਡ ਹੁੰਦੀ ਹੈ, ਬੈਲੀ ਡਾਂਸ ਹੁੰਦਾ ਹੈ, ਫਾਇਰ ਸ਼ੋਅ ਹੁੰਦਾ ਹੈ, ਬਹੁਤ ਨਜ਼ਾਰੇਦਾਰ ਚੀਜ਼ ਹੁੰਦੀ ਹੈ। ਉਸ ਤੋਂ ਪਹਿਲਾਂ ਉਹ ਆਪਾਂ ਜਾਵਾਂਗੇ ਦੁਪਹਿਰ ਨੂੰ, ਸ਼ਾਮ ਨੂੰ। ਉਸ ਤੋਂ ਪਹਿਲਾਂ ਅੱਜ ਆਪਾਂ ਕਰਾਂਗੇ ਯਾਰ ਸ਼ਾਪਿੰਗ, ਕਿਉਂਕਿ ਸ਼ਾਪਿੰਗ ਨਹੀਂ ਕੀਤੀ ਹੈ ਨਾ। ਪਰਫਿਊਮਸ ਵਗੈਰਾ, ਚਾਕਲੇਟਸ ਵਗੈਰਾ ਲੈਣੀ ਹੈ, ਕਿਉਂਕਿ Dubai 'ਚ ਬਹੁਤ ਫੇਮਸ ਹੁੰਦੀ ਆ ਉਹ। ਤੇ ਇੱਕ ਇੱਥੇ ਡੇ ਟੂ ਡੇ ਹੈ ਜਿੱਥੇ ਸਾਰਾ ਕੁਝ ਮਿਲ ਜਾਂਦਾ ਹੈ, ਉੱਥੇ ਆਪਾਂ ਚੱਲਦੇ ਹਾਂ ਤੇ ਨਾਲ ਤੁਹਾਨੂੰ ਵੀ ਦਿਖਾਣਾ। ਤੇ ਇੱਕ ਚੀਜ਼ ਹੋਰ ਕਹਿਣੀ ਸੀ ਯਾਰ ਮੈਂ, ਜਿਨ੍ਹਾਂ ਨੂੰ ਵਲੌਗ ਅੱਛੇ ਲੱਗ ਰਹੇ ਆ ਤਾਂ ਉਹ ਪਲੀਜ਼ ਇੱਕ ਵਾਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰਦੇ ਰਹੋ ਯਾਰ।
क्योंकि मेरे पास मैं चेक करूंगा, लेकिन वैसे चेंज नहीं होगा।
ਵੀ ਪਹੁੰਚ ਗਏ ਆ day to day grocery store. ਇੱਥੇ ਕਹਿੰਦੇ ਆ ਕਿ ਸਾਰੀਆਂ ਚੀਜ਼ਾਂ ਮਿਲ ਜਾਣੀਆਂ ਜੋ ਜੋ ਤੁਸੀਂ ਲੈਣਾ ਹੈ। ਤੇ ਚੱਲਦੇ ਆ ਅੰਦਰ, ਤੁਹਾਨੂੰ ਵੀ ਲੈ ਕੇ ਚੱਲਦਾ, ਕੀ ਕੀ ਚੀਜ਼ਾਂ ਨੇ ਤੇ ਕੀ ਕੀ ਪ੍ਰਾਈਸ ਹੈ, ਸਾਰਾ ਕੁਝ ਦਿਖਾਣਾ ਯਾਰ ਮੈਂ। ਆਹ ਦੇਖੋ ਯਾਰ, ਸਾਰਾ ਮੇਕਅਪ ਦਾ ਸਮਾਨ ਪਿਆ ਹੈ। ਆ ਇੱਧਰ ਵੀ ਸਾਰਾ ਪਿਆ ਹੈ। ਆਹ ਦੇਖੋ ਯਾਰ, ਸਾਰਾ ਕੁੜੀਆਂ ਦਾ ਸਮਾਨ ਪਿਆ ਇੱਥੇ, ਰਬੜ ਬੈਂਡਸ ਵਗੈਰਾ। ਦੇਖੋ ਯਾਰ, ਜਿਹੜਾ ਵੀ ਸਮਾਨ ਤੁਸੀਂ ਕਹੋਗੇ, ਮਤਲਬ ਉਹ ਸਮਾਨ ਸਾਰਾ ਕੁਝ ਇੱਥੇ ਮਿਲ ਜਾਊਗਾ ਡੇ ਟੂ ਡੇ ਲਾਈਫ ਦਾ। ਤੇ ਸਾਰ ਆਹ ਦੇਖੋ ਯਾਰ, ਮੈਂ ਤਾਂ ਬਹੁਤ ਸ਼ੋਪਿੰਗ ਕਰ ਲਈ ਯਾਰ। ਜਿੱਧਰ ਵੀ ਤੁਸੀਂ ਦੇਖੋ ਉੱਧਰ ਹੀ ਸਾਰਾ ਕੁਝ ਯਾਰ ਖਰੀਦਣ ਨੂੰ ਦਿਲ ਕਰ ਪੈਂਦਾ। ਇੰਨਾ ਕੁ ਵੀ ਚੀਜ਼ਾਂ ਨੇ ਯਾਰ ਇੱਥੇ, ਇੰਨੇ ਕੁ ਚੀਜ਼ਾਂ। ਜੇ ਤੁਸੀਂ ਯਾਰ ਕਿਤੇ Dubai ਆਉਂਦੇ ਆ ਤਾਂ ਡੇ ਟੂ ਡੇ ਜਿਹੜਾ ਹੀ ਹੈ ਉਹਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਯਾਰ। ਪਰਫਿਊਮ ਯਾਰ ਸੱਚੀ ਯਾਰ, ਮਤਲਬ Dubai ਦੇ ਵਿੱਚ ਕਾਫੀ ਸਸਤੇ ਨੇ ਆਪਣੇ ਇੰਡੀਆ ਨਾਲੋਂ। ਇੱਥੇ ਕਿ ਅੱਛੇ ਪਰਫਿਊਮਸ ਬੜੇ ਅੱਛੇ ਰੇਟ ਦੇ ਵਿੱਚ ਮਿਲ ਜਾਂਦੇ ਯਾਰ। ਮਤਲਬ ਜੇ ਤੁਸੀਂ Dubai ਆਓ ਤਾਂ ਪਰਫਿਊਮ ਤਾਂ ਯਾਰ ਜ਼ਰੂਰ ਹੀ ਲੈ ਕੇ ਜਾਓ ਤੇ ਚੋਕਲੇਟ ਵੀ। ਉੱਪਰ ਚੱਲਦੇ ਆ ਗਾਰਮੈਂਟਸ। ਕੱਪੜਿਆਂ 'ਚ ਦੇਖੋ ਯਾਰ ਵੈਰਾਈਟੀਆਂ ਇੰਨੀਆਂ ਕੁ ਨੇ ਨਾ। ਦੇਖੋ ਟੀ-ਸ਼ਰਟਸ ਕਿੰਨੀਆਂ ਅੱਛੀਆਂ ਪਈਆਂ, ਨਾਲੇ ਠੀਕ ਵੀ ਨੇ। ਤੁਸੀਂ ਇਹ ਦੇਖੋ ਯਾਰ, ਇਹ ਮੈਂ ਖਰੀਦੀਆਂ ਨੇ ਆਪਣੇ ਲਈ। ਇਹ ਇੱਕ ਇੱਕ ਹੀ ਦਰਾਮ ਦੀ ਹੈ, ਠੀਕ ਹੈ ਯਾਰ, ਮਤਲਬ ਓਕੇ ਹੈ। ਇੰਨੀ ਅੱਛੀਆਂ ਟੀ-ਸ਼ਰਟਾਂ ਆਪਣੇ ਇੰਡੀਆ ਦੇ ਵਿੱਚ ਸਗੋਂ ਇਹ ਤੋਂ ਮਹਿੰਗੀਆਂ ਮਿਲਦੀਆਂ ਨੇ। ਬਹੁਤ ਯਾਰ ਵੈਰਾਈਟੀ ਹੈ ਡੇ ਟੂ ਡੇ ਦੇ ਵਿੱਚ ਤਾਂ।
ਹੋਈ ਇੰਨੀ ਸ਼ਾਪਿੰਗ ਕਰਕੇ ਆ ਗਏ ਆਪਣੇ ਹੋਟਲ ਵੱਲ ਨੂੰ, ਚੱਲਦੇ ਆ, ਰੈਸਟ ਕਰਦੇ ਆ। ਫਿਰ ਅੱਜ ਹੀ ਆਪਣੀ ਹੈਗੀ ਹੈ Desertsafari, ਉੱਥੇ ਵੀ ਲੈ ਕੇ ਚੱਲਦਾ ਤੁਹਾਨੂੰ। ਆਪਾਂ ਘੰਟੇ, ਡੇਢ ਘੰਟੇ, ਦੋ ਘੰਟੇ ਤੱਕ ਚੱਲਾਂਗੇ। ਲੋ ਵੀ ਪਾ ਲਏ ਨੇ ਸ਼ੇਖਾਂ ਵਾਲੇ ਕੱਪੜੇ ਤੇ ਆਪਾਂ ਚੱਲੇ ਆ ਹੁਣ Desertsafari ਕਰਨ। ਤੇ ਚੱਲਦੇ ਆ, ਗੱਡੀ ਯਾਰ ਥੱਲੇ ਆਪਣੇ ਆ ਗਈ ਹੈ। ਤੇ ਕੀ ਕੀ ਹੁੰਦਾ Desertsafari, ਬੜੀ ਮਜ਼ੇਦਾਰ ਐਕਟੀਵਿਟੀ ਹੁੰਦੀ ਹੈ ਯਾਰ। ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਕੈਮਲ ਰਾਈਡ ਹੁੰਦੀ ਹੈ ਉੱਥੇ ਤੇ ਗੱਡੀ ਦੇ ਵਿੱਚ ਰੇਗਿਸਤਾਨ ਦੇ ਵਿੱਚ ਗੱਡੀਆਂ ਘੁੰਮਦੀਆਂ ਨੇ। ਚੱਲਦੇ ਆ ਉੱਥੇ ਤੇ ਦੇਖਦੇ ਆ। ਆਹ ਦੇਖੋ ਯਾਰ, ਕਿੱਦਾਂ ਦਾ ਲੱਗ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗ ਰਿਹਾ, Sheikh ਲੱਗ ਰਿਹਾ ਕਿ ਨਹੀਂ। ਆਹ ਦੇਖੋ ਜੀ Dubai ਫਰੇਮ।
ਇਹਦੇ ਅੰਦਰ ਓਲਡ ਚੀਜ਼ਾਂ ਵੀ ਪਈਆਂ।
ਉਹ ਦੇਖੋ ਯਾਰ, ਪਹਾੜ ਆਉਣ ਲੱਗ ਗਏ ਰੇਗਿਸਤਾਨ ਵਾਲੇ। ਉਹ ਜਾ ਰਹੀਆਂ ਨੇ ਗੱਡੀਆਂ ਉੱਪਰ ਦੇਖੋ। ਲਓ ਜੀ, ਪਹੁੰਚ ਗਏ ਹਾਂ। ਲਓ ਜੀ, ਪਹੁੰਚ ਗਏ ਅੰਦਰ Desertsafari ਦੇ ਕੈਂਪਸ 'ਚ। ਚੱਲਦੇ ਹਾਂ ਅੰਦਰ। ਲੋ ਯਾਰ, ਚੈੱਕ ਕਰੋ ਤੁਸੀਂ ਮਾਹੌਲ। ਮਤਲਬ ਇਹ ਜਿਹੜਾ ਹੈਗਾ ਇਹ ਐਡਵੈਂਚਰਸ ਜਗ੍ਹਾ ਤੇ ਐਡਵੈਂਚਰਸ ਜਗ੍ਹਾ ਤੇ ਰੋਕਿਆ ਹੋਇਆ ਹੈ ਤੇ ਇੱਥੇ ਮਤਲਬ ਇਹ ਜਿਹੜੇ ਸਕੂਟਰ ਹੁੰਦੇ ਨੇ ਇਹ ਮਿਲ ਜਾਂਦੇ ਨੇ ਤੇ ਤੁਸੀਂ ਕਰ ਸਕਦੇ ਹੋ ਰਾਈਡ ਆਪਣੀ। ਆਹ ਦੇਖੋ ਯਾਰ, ਮਤਲਬ ਅਲੱਗ-ਅਲੱਗ ਚਾਰਜਿਸ ਨੇ ਯਾਰ। ਸਾਡੇ ਪੈਕੇਜ ਪੈਕੇਜ ਜਿਹੜਾ ਮੈਨੇਜਰ ਸੀਗੇ ਸਾਡੇ, ਜਿਹੜੇ ਟੂਰ ਕਰਵਾ ਰਹੇ ਨੇ, ਉਹ ਸਾਨੂੰ ਲੈ ਕੇ ਆਏ। ਇੱਕ ਸੌ ਦੀ ਹੈ, ਇੱਕ ਡੇਢ ਸੌ ਦਰਾਮ ਦੀ ਹੈ, ਇੱਕ ਦੋ ਸੌ ਦਰਾਮ ਦੀ ਹੈ, ਅਲੱਗ-ਅਲੱਗ ਨੇ। ਆਹ ਦੇਖੋ ਯਾਰ, ਆਹ ਚੈੱਕ ਕਰੋ ਯਾਰ, ਆਹ ਦੇਖੋ ਯਾਰ, ਅਲੱਗ-ਅਲੱਗ ਰੇਂਜ ਨੇ ਯਾਰ। ਤੁਸੀਂ ਇੱਥੇ ਰਾਈਡ ਕਰ ਸਕਦੇ ਹੋ, ਬੜਾ ਸ਼ਾਨਦਾਰ ਮਾਹੌਲ ਹੈ ਯਾਰ। ਆਹ ਬਾਈ ਜੀ ਆਪਣੇ ਬੜੇ ਰੌਣਕੀ ਨੇ। ਬਾਈ ਜੀ, ਕਿੱਥੋਂ ਆਏ ਤੁਸੀਂ?
ਆਪਾਂ ਪੰਜਾਬ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ।
ਅੱਛਾ, ਇਹ ਹੁਸ਼ਿਆਰਪੁਰ ਤੋਂ ਆਏ ਨੇ। ਇਹ ਭਾਈ ਜੀ ਇੰਨੇ ਕੁ ਵੀ ਜ਼ਿਆਦਾ ਰੌਣਕੀ ਆ, ਪੂਰਾ ਸਾਰੇ ਗਰੁੱਪ ਦਾ ਪੂਰਾ ਜੀ ਲਾ ਕੇ ਰੱਖਦੇ ਆ ਮੈਂ ਕਹਿੰਦਾ।
ਬਾਈ ਜੀ, ਕਿੱਦਾਂ ਲੱਗ ਰਿਹਾ ਫਿਰ ਉਰੇ ਆ ਕੇ ਤੇ ਕਿੱਦਾਂ ਮਤਲਬ ਚੱਲ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਜ਼ਿਆਦਾ।
ਵਧੀਆ ਲੱਗ ਰਿਹਾ? ਤੇ ਇਹ ਰਾਈਡ ਤੁਸੀਂ ਲਿੱਤੀ ਹੈ ਕਿ ਨਹੀਂ ਲਿੱਤੀ ਫਿਰ?
ਭਾਜੀ ਲਈ ਆ, ਬਟ ਲੈ ਕੇ ਤੇ ਮੈਂ ਹਟ ਗਿਆ ਹੁਣ।
ਓਕੇ ਓਕੇ ਓਕੇ, ਠੀਕ ਲੱਗੀ? ਵਧੀਆ ਮਜ਼ਾ ਆਇਆ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਠੀਕ ਹੈ ਜੀ।
ਤੇ ਮੇਰਾ ਤਾਂ ਦਿਲ ਕਰਦਾ ਜਿਹੜੀ ਅੰਦਰਲੀ ਰੂਹ ਆ ਭਾਜੀ ਵੀ ਇੱਥੇ ਇਹਦੇ ਵਿੱਚ ਹੀ ਆਪਣਾ ਪਲਾਟ
ਸਹੀ ਗੱਲ ਹੈ, ਇੱਥੇ ਹੀ ਬਣਵਾ ਲਈਏ, ਇੱਥੇ ਦੋ ਸੌ ਗਜ਼ ਦਾ ਪਲਾਟ ਇੱਥੇ ਹੀ ਲੈ ਲਈਏ ਨਾ। ਠੀਕ ਹੈ ਭਾਜੀ। ਬਾਈ ਇਹ ਦੇਖੋ ਯਾਰ, ਅੱਜ ਮੈਂ ਵੀ ਇਹ ਸ਼ੇਖਾਂ ਵਾਲਾ ਸੂਟ ਪਾਇਆ ਤੇ ਆਹ ਬਾਈ ਜੀ ਤੁਹਾਨੂੰ ਮੇਰਾ ਫੁੱਲ ਲਈ ਦਿਖਾਓ ਮਾੜਾ ਜਿਹਾ ਇੱਕ ਮਿੰਟ। ਠੀਕ ਹੈ,
ਵਧੀਆ ਵਧੀਆ ਪੂਰਾ ਐ।
ਵਧੀਆ ਲੱਗ ਰਿਹਾ ਜੀ?
ਹੋਰ ਹੋਰ।
ਆਓ, ਠੀਕ ਲੱਗ ਰਿਹਾ ਭਾਜੀ?
ਠੀਕ ਹੈ, ਠੀਕ ਹੈ, ਬਹੁਤ।
ਓਕੇ ਹੈ ਜੀ, ਬਸ ਠੀਕ ਹੈ ਜੀ ਫਿਰ। ਲੋ ਵੀ ਇਸ ਗੱਡੀ 'ਚ ਬਹਿੰਦੇ ਆ ਯਾਰ, ਚੱਲਦੇ ਆ। ਉਹ ਉਧਰ ਹੋਊਗੀ Desertsafari, ਇਸ ਗੱਡੀ 'ਚ ਬਹਿੰਦੇ ਆ। ਚਲੋ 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 ਚਲੋ। ਲਓ ਜੀ, ਫਿਰ ਹੋ ਗਈ ਸ਼ੁਰੂ Desertsafari.
ਬਣਾਇਆ ਨਹੀਂ ਅਕਸ਼ਰ ਪ੍ਰਧਾਨ ਰਾਤੀ।
ਓਏ ਹੋਏ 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 ਹੋਏ, ਉਹ ਦੇਖੀਏ, ਦੇਖ ਆ ਦੇਖੋ ਯਾਰ, ਉੱਪਰ ਫੜਨ ਵਾਸਤੇ ਬਣਾਏ ਹੋਏ ਨੇ। ਓਏ ਓਏ ਹੋਏ ਓਏ ਹੋਏ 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 ਹੋਏ
Very good.
ਓਏ ਓਏ
अक्षय यही पूछ रहे थे ना?
ये है।
ਲੋ ਜੀ,
ये लैंड क्रूजर।
ਬਹੁਤ ਓਏ ਹੋਏ ਹੋਏ ਹੋਏ
Three. Wonderful.
मजा आ गया फिर।
Very good.
ये है सबसे बढ़िया चीज अब दिखाई आप।
ਓਏ, ਬਹੁਤ ਡਰ ਲੱਗ ਰਿਹਾ ਯਾਰ।
दूसरा कर दे आज।
ਓਏ ਓਏ ਓਏ,
एक
ये देख वीरे,
ये है बढ़िया ये।
ये देखो रेत के ऊपर, रेते के ऊपर गड्डी चल रही है। ये देखें हमारे गाइड है पुखराज वाशु, Desertsafari टूर करते हुए Dubai में। ये देखिए four by four dune bashing, सामने ब्यूटीफुल सनसेट का व्यू आ रहा है।
अक्षय अक्षय वीडियो बना रहा बेटा। Okay okay.
ਆ ਗਏ ਯਾਰ Desertsafari ਕਰਕੇ ਬਹੁਤ ਨਜ਼ਾਰਾ ਆਇਆ। ਓਏ ਬਹੁਤ ਡਰ ਲੱਗਦਾ ਯਾਰ। ਬੂਆ ਕਿੱਦਾਂ ਦਾ ਮਜ਼ਾ ਆਇਆ?
ਬਹੁਤ ਬਹੁਤ ਆਨੰਦ ਆਇਆ, ਬਹੁਤ।
ਬਹੁਤ ਬਿਊਟੀਫੁਲ, ਬਹੁਤ ਅੱਛਾ।
ਅੱਗੇ ਚੱਲਦੇ ਆ ਯਾਰ। ਇੱਕ ਹੁਣ ਆਪਣਾ ਡਿਨਰ ਵੀ ਇੱਥੇ ਹੀ ਹੈ ਤੇ ਪਰਫਾਰਮੈਂਸਿਸ ਨੇ ਉਹ ਵੀ ਸਾਰੀਆਂ ਇੱਥੇ ਨੇ, ਦਿਖਾਣਾ ਤੁਹਾਨੂੰ। ਉਹ ਦੇਖੋ ਯਾਰ ਕੈਮਲ ਰਾਈਡ ਵੀ ਹੋ ਰਹੀ ਹੈ, ਮਾਹੌਲ ਦੇਖੋ ਤੁਸੀਂ। ਆਹ ਯਾਰ ਅੰਦਰੋਂ ਇਦਾਂ ਦਾ ਕੁਛ ਆਹ ਬਾਹਰ ਬਣਿਆ ਹੋਇਆ ਹੈ। ਇਹ ਪ੍ਰੀਮੀਅਮ ਲਾਊਂਜ ਹੈ, ਇਹ ਸਿੰਪਲ ਲਾਊਂਜ ਹੈ ਯਾਰ। ਤੇ ਉਹ ਸਾਹਮਣੇ ਤੁਹਾਨੂੰ ਇੱਕ ਸਟੇਜ ਦਿਖ ਰਿਹਾ ਹੋਊਗਾ, ਉੱਥੇ ਇੱਕ ਸ਼ੋਅ ਹੋਣੇ ਨੇ। ਹਲੇ ਟਾਈਮ ਹੈਗਾ ਯਾਰ, ਜਦ ਸਟਾਰਟ ਹੁੰਦਾ ਮੈਂ ਦਿਖਾਉਣਾ ਤੁਹਾਨੂੰ। ਡਿਨਰ ਵੀ ਆਪਣਾ ਇੱਥੇ ਹੀ ਹੈ ਤੇ ਜਿਹੜੇ ਸ਼ੋਜ਼ ਨੇ ਉਹ ਵੀ ਸਾਰੇ ਇੱਥੇ ਹੀ ਨੇ ਹੋਣੇ ਨੇ ਯਾਰ। ਇਹ ਯਾਰ ਛੋਟੀ ਜਿਹੀ ਕੰਪਲੀਮੈਂਟਰੀ ਰਾਈਡ ਹੋ ਰਹੀ ਹੈ, ਫ੍ਰੀ ਹੈ ਇਹ। ਤੇ ਉੱਪਰ ਇੱਕ ਸੈਂਡ ਦੇ ਉੱਪਰ ਫੱਟਿਆਂ ਦੇ ਉੱਪਰ ਥੱਲੇ ਨੂੰ ਸਲਾਈਡ ਦਿੰਦੇ ਆ, ਉਹ ਵੀ ਇੱਕ ਫ੍ਰੀ ਹੈ। ਉਹ ਵੀ ਦੇਖਦੇ ਆ ਕੀ ਚੀਜ਼ ਹੈ, ਕਿੱਦਾਂ ਹੁੰਦਾ। ਦੇਖੋ ਯਾਰ ਘੁੰਮਦੇ ਘੁਮਾਉਂਦੇ ਮੈਂ ਦੂਰ ਆ ਗਿਆ ਸੀਗਾ। ਕਿੰਨਾ ਵਧੀਆ ਮਾਹੌਲ ਹੋਇਆ ਹੋਇਆ ਯਾਰ, ਪਿਓ ਪੂਰਾ ਐਨ ਰੇਗਿਸਤਾਨ ਆ। ਦੇਖੋ ਪੈਰ ਯਾਰ ਅੰਦਰ ਨੂੰ ਧੱਸ ਜਾਂਦਾ, ਦੇਖੋ ਪੈਰ ਅੰਦਰ ਨੂੰ ਧੱਸ ਜਾਂਦਾ। ਉਹ ਕੈਮਲ ਰਾਈਡ ਹੋ ਰਹੀ ਹੈ, ਉਹ ਰਾਤ ਨੂੰ ਸ਼ੋਅ ਹੋਣ ਵਾਲਾ ਹੁਣ। Belly dance, fire show, dinner, ਸਾਰਾ ਕੁਝ ਸ਼ੋਅ ਹੋਣ ਸਟਾਰਟ ਹੋਣ ਵਾਲਾ। ਦਿਖਾਣਾ ਤੁਹਾਨੂੰ ਵੀ, ਅੰਦਰ ਚੱਲਦੇ ਹਾਂ। ਲੋ ਜੀ, ਜਿਹੜਾ ਪਹਿਲਾ ਸ਼ੋਅ ਹੈ ਉਹ ਸ਼ੁਰੂ ਹੋਣ ਲੱਗਿਆ। ਉਹ ਜਾ ਰਹੇ ਨੇ ਦੇਖੋ, ਉਹ ਸਾਹਮਣੇ ਸਟੇਜ ਹੈ, ਉੱਥੇ ਹੋਊਗਾ।
ਲੋ ਜੀ, ਲਾਸਟ ਪਰਫਾਰਮੈਂਸ ਬੈਲੀ ਡਾਂਸ ਸ਼ੁਰੂ ਹੋਣ ਲੱਗਿਆ ਹੈ।
ਇੱਕ ਮਿੰਟ। ਲੋ ਵੀ ਗੱਡੀ 'ਚ ਆ ਗਏ ਆ ਵਾਪਸ ਦੇਖ ਕੇ ਸ਼ੋਅ, ਹੁਣ ਚੱਲਦੇ ਆ ਵਾਪਸ ਹੋਟਲ ਵੱਲ ਨੂੰ। ਜਾਂਦੇ ਹੋਏ ਵੀ ਡੈਜ਼ਰਟ Safari ਕਰਦੇ ਹੋਏ ਜਾਵਾਂਗੇ ਯਾਰ। ਲੋ ਬਈ ਆਹ ਵਾਲੀ ਗੱਡੀ ਦੇ ਵਿੱਚ ਡੈਜ਼ਰਟ Safari ਫੇਰ ਦੁਬਾਰਾ ਤੋਂ ਕਰਕੇ ਹੁਣ ਗੱਡੀ ਬਦਲਣੀ ਹੈ, ਹੁਣ ਜਾਣਾ ਹੋਟਲ ਵੱਲ ਨੂੰ। ਹੋਟਲ ਵੱਲ ਨੂੰ ਚੱਲਦੇ ਆ ਹੁਣ। ਲੋ ਜੀ ਆ ਗਏ ਸੀਗੇ ਆਪਾਂ ਡੈਜ਼ਰਟ Safari ਤੋਂ ਤੇ ਅੱਜ ਦੇ ਵਲੌਗ ਦੇ ਵਿੱਚ ਇੰਨੇ ਹੀ ਯਾਰ, ਥੱਕ ਗਏ ਆ ਤੇ ਬੜਾ ਮਜ਼ਾ ਆਇਆ ਯਾਰ ਡੈਜ਼ਰਟ Safari ਦੇ ਵਿੱਚ। ਮਤਲਬ ਉਹ ਰੇਤੇ ਤੋਂ ਥੱਲੇ ਲੈ ਕੇ ਗਏ ਰੇਗਿਸਤਾਨ ਦੇ ਵਿੱਚ, ਉੱਪਰ ਗੱਡੀਆਂ, ਬੜਾ ਮਜ਼ਾ ਆਇਆ ਯਾਰ, ਮਤਲਬ ਬੜਾ ਨਜ਼ਾਰੇਦਾਰ ਸੀਗਾ। ਉਸ ਤੋਂ ਬਾਅਦ ਤਿੰਨ ਸ਼ੋਅ ਹੋਏ, ਉਹ ਵੀ ਬਹੁਤ ਸ਼ਾਨਦਾਰ ਸੀਗੇ ਯਾਰ। ਤੇ ਇਸ ਵਲੌਗ ਦੇ ਵਿੱਚ ਯਾਰ ਇਜਾਜ਼ਤ ਚਾਹੁੰਦੇ ਆ, ਜੇ ਪਸੰਦ ਆਇਆ ਹੋਵੇ ਵਲੌਗ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਦਾ ਲੱਗਿਆ। ਤੇ ਮਿਲਦੇ ਹਾਂ ਕੱਲ੍ਹ, ਆਪਣੇ ਦੁਬਾਰਾ ਤੋਂ ਫਲਾਈਟ ਹੈ ਇੰਡੀਆ ਦੀ, ਤੇ ਕੱਲ੍ਹ ਜਿੱਦਾਂ ਜਿੱਦਾਂ ਫਲਾਈਟ ਹੋਊਗੀ, ਸ਼ਾਰਜਾ ਤੋਂ ਫਲਾਈਟ ਆਪਣੀ, ਜਿੱਦਾਂ ਜਿੱਦਾਂ ਹੋਊਗੀ ਮੈਂ ਤੁਹਾਨੂੰ ਦਿਖਾਉਂਦਾ ਰਹੂੰਗਾ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। Thanks for watching, ਸਤਿ ਸ਼੍ਰੀ ਅਕਾਲ।